ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਸਰਦੀ ਸਪੈਸ਼ਲ ਦਾਲ ਬਣਾ ਕੇ ਕਰਾਂਗੇ ਜੀ ਤਿਆਰ। ਇਹ ਦਾਲ ਲੰਗਰਾਂ ਵਾਲੀ ਦਾਲ ਵਾਂਗੂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਨਾ ਇਹ ਦਾਲ ਨੂੰ ਮਿੱਸੀ ਦਾਲ ਵੀ ਕਿਹਾ ਜਾਂਦਾ ਹੈ ਤੇ ਪੰਚਮੇਲ ਦਾਲ ਵੀ ਕਿਹਾ ਜਾਂਦਾ ਹੈ। ਇਹਦੇ ਵਿੱਚ ਆਪਾਂ ਪੰਜ ਤਰ੍ਹਾਂ ਦੀ ਦਾਲ ਲਿੱਤੀ ਹੈ ਜੀ। ਇਹਦੇ ਵਿੱਚ ਆਪਾਂ ਮਾਂਹ ਲਏ ਨੇ, ਮੂੰਗੀ ਲਈ ਹੈ ਤੇ ਛੋਲਿਆਂ ਦੀ ਦਾਲ ਲਈ ਹੈ। ਇਹ ਆਪਾਂ ਘੱਟ ਕੁਆਂਟੀਟੀ 'ਚ ਲਈ ਹੈ ਤੇ ਸਾਬਤ ਮਸਰੀ ਅਤੇ ਮੋਠਾਂ ਦੀ ਦਾਲ ਇਹ ਆਪਾਂ ਨੇ ਵੱਧ ਲਈ ਆ। ਦੇਖੋ ਜੀ, ਇਹ ਜਿਹੜੀ ਮੋਠਾਂ ਦੀ ਦਾਲ ਔਰ ਸਾਬਤ ਮਸਰੀ ਦਾਲ, ਇਹਨਾਂ ਦੀ ਜਿਹੜੀ ਤਾਸੀਰ ਹੁੰਦੀ ਉਹ ਗਰਮ ਹੁੰਦੀ ਹੈ। ਇਸ ਕਰਕੇ ਆਪਾਂ ਨੇ ਇਹ ਦਾਲ ਦੀ ਜਿਹੜੀ ਮਾਤਰਾ ਉਹ ਵੱਧ ਲਿੱਤੀ ਹੈ ਜੀ। ਤੇ ਇਹਨੂੰ ਨਾ ਬਣਾਉਣ ਤੋਂ ਪਹਿਲਾਂ 2 ਘੰਟੇ ਪਾਣੀ 'ਚ ਭਿਉਣਾ ਹੁੰਦਾ ਏ। ਜੇਕਰ ਕਾਹਲੀ ਆ ਤਾਂ ਆਪਾਂ ਕੋਸੇ ਪਾਣੀ ਵਿੱਚ 20-25 ਮਿੰਟ ਵੀ ਇਹਨੂੰ ਭਿਉਂ ਕੇ ਰੱਖ ਸਕਦੇ ਹਾਂ। ਹੁਣ ਨਾ ਮੈਨੂੰ ਕਾਹਲੀ ਸੀਗੀ ਤੇ ਆਪਾਂ ਇਹਨੂੰ 20-25 ਮਿੰਟ ਕੋਸੇ ਪਾਣੀ ਦੇ ਵਿੱਚ ਭਿਉਂ ਕੇ ਰੱਖਾਂਗੇ। ਇੱਥੇ ਪਾਣੀ ਕਰ ਲਿਆ ਜੀ ਆਪਾਂ ਨੇ ਕੋਸਾ। ਕੋਸੇ ਪਾਣੀ ਦੇ ਵਿੱਚ ਆਪਾਂ ਦਾਲ ਨੂੰ ਭਿਉਂ ਕੇ ਰੱਖ ਦੇਵਾਂਗੇ ਤੇ 20-25 ਮਿੰਟ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇੱਥੇ ਦਾਲ ਨੂੰ ਭਿਉਂ ਕੇ ਰੱਖੇ ਹੋਏ 20-25 ਮਿੰਟ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਦਾਲ ਭਿੱਜ ਗਈ ਆ। ਇੱਦਾਂ ਕੋਸੇ ਪਾਣੀ ਦੇ ਵਿੱਚ ਭਿਉਂ ਲਿਆ ਕਰੋ, ਬਹੁਤ ਜਲਦੀ ਦਾਲ ਭਿੱਜ ਜਾਂਦੀ ਹੈ ਜੀ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ ਦੇ ਵਿੱਚ ਧੋ ਲਵਾਂਗੇ। ਇੱਧਰ ਆਪਾਂ ਕੂਕਰ ਵਿੱਚ ਪਾਣੀ ਪਾ ਕੇ ਵੀ ਗੈਸ ਉੱਤੇ ਰੱਖ ਦਿੰਦੇ ਆ, ਇੰਨੇ ਆਪਾਂ ਦਾਲ ਧੋ ਲਵਾਂਗੇ ਉੱਧਰ ਤੇ ਇੱਧਰ ਪਾਣੀ ਗਰਮ ਹੋ ਜਾਊਗਾ। ਇੱਕ ਜੱਗ ਆਪਾਂ ਪਾਣੀ ਦਾ ਪਾ ਦੇਵਾਂਗੇ ਜੀ। ਇੱਧਰ ਆਪਾਂ ਨੇ ਦਾਲ ਕਈ ਪਾਣੀਆਂ ਦੇ ਵਿੱਚ ਧੋ ਲਈ ਹੈ ਜੀ ਤੇ ਚੰਗੀ ਤਰ੍ਹਾਂ ਦੇ ਨਾਲ ਦਾਲ ਆਪਣੀ ਸਾਫ਼ ਹੋ ਗਈ ਹੈ। ਇਹਨੂੰ ਹੁਣ ਪਾ ਦੇਵਾਂਗੇ ਆਪਾਂ ਕੂਕਰ ਦੇ ਵਿੱਚ। ਦੇਖੋ, ਜੇ ਤੁਸੀਂ ਦਾਲ ਭਿਉਂ ਕੇ ਨਹੀਂ ਬਣਾਉਣੀ ਤਾਂ ਤੁਸੀਂ ਨਾ ਝੱਗ ਕੱਢ ਕੇ ਬਣਾ ਲਿਆ ਕਰੋ। ਇੱਕ ਵਾਰੀ ਮੈਂ ਦਾਲ ਬਣਾਈ ਸੀ ਮੂੰਗੀ ਮਸਰੀ ਦੀ, ਉਹਦੇ ਵਿੱਚ ਦੱਸਿਆ ਹੋਇਆ ਹੈ ਜੀ ਮੈਂ ਵੀ ਆਪਾਂ ਦਾਲ ਤੋਂ ਝੱਗ ਉਤਾਰ ਕੇ ਬਣਾਓਗੇ ਤਾਂ ਆਪਾਂ ਨੂੰ ਜਿਹੜੀ ਦਾਲ ਆ ਖਰਾਬ ਨਹੀਂ ਕਰਦੀ, ਤੇਜ਼ਾਬ ਵਗੈਰਾ ਨਹੀਂ ਬਣਦਾ। ਤਾਂ ਤੁਸੀਂ ਉਹ ਵਾਲਾ ਤਰੀਕਾ ਵੀ ਦੇਖ ਸਕਦੇ ਹੋ। ਦੇਖੋ, ਇੱਥੇ ਨਾ ਮੈਂ ਦਾਲ ਪਾ ਦੇਵਾਂ ਕਿਉਂਕਿ ਵੀਡੀਓ ਮੈਂ ਬਣਾ ਰਹੀ ਹਾਂ ਖੁਦ ਤੇ ਥੋੜ੍ਹਾ ਇੱਕ ਹੱਥ ਨਾਲ ਇੱਦਾਂ ਵੀਡੀਓ ਬਣਾਉਣੀ ਹੈ ਨਾ ਔਖਾ ਲੱਗਦਾ। ਮੈਂ ਦਾਲ ਪਾ ਕੇ ਫਿਰ ਤੁਹਾਨੂੰ ਮਿਲਦੀ ਹਾਂ। ਦਾਲ ਇੱਧਰ ਆਪਾਂ ਕੂਕਰ ਵਿੱਚ ਪਾ ਦਿੱਤੀ ਹੈ ਜੀ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ ਤੇ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ 1 ਚਮਚ ਹਲਦੀ ਪਾਊਡਰ, 1 ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਦੇਸੀ ਘਿਓ। ਹਜੇ ਆਪਾਂ 1 ਚਮਚ ਹੀ ਪਾਵਾਂਗੇ ਤੇ ਬਾਅਦ ਵਿੱਚ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਹੋਰ, ਉਹ ਮੈਂ ਤੁਹਾਨੂੰ ਅੱਗੇ ਦੱਸਾਂਗੀ। ਤੇ ਹੁਣ ਆਪਾਂ ਕੂਕਰ ਦਾ ਢੱਕਣ ਕਰ ਦਿੰਦੇ ਹਾਂ ਜੀ ਬੰਦ। ਇੱਥੇ ਆਪਾਂ ਕੂਕਰ ਦਾ ਢੱਕਣ ਕਰ ਦਿੱਤਾ ਹੈ ਜੀ ਬੰਦ ਤੇ ਆਪਾਂ 4 ਤੋਂ 5 ਵਿਸਲਾਂ ਲਗਵਾਵਾਂਗੇ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਜਿੰਨੇ ਨੂੰ ਆਪਣੀ ਦਾਲ ਰਿੱਝ ਕੇ ਤਿਆਰ ਹੁੰਦੀ ਆ, ਓਨੇ ਨੂੰ ਆਪਾਂ ਦਾਲ ਦੇ ਵਿੱਚ ਪਾਉਣ ਦੇ ਲਈ ਮਸਾਲਾ ਤਿਆਰ ਕਰ ਲੈਂਦੇ ਆ। ਪੰਜ ਵਿਸਲਾਂ ਲੱਗਣ ਤੋਂ ਬਾਅਦ ਆਪਾਂ ਨੇ ਗੈਸ ਬੰਦ ਕਰ ਦਿੱਤਾ ਹੈ ਜੀ ਤੇ ਭਾਫ ਆਪਾਂ ਆਪਣੇ ਆਪ ਨਿਕਲਣ ਤੱਕ ਦਾ ਇੰਤਜ਼ਾਰ ਕਰਾਂਗੇ। ਉਸ ਤੋਂ ਬਾਅਦ ਕੂਕਰ ਦਾ ਢੱਕਣ ਖੋਲਾਂਗੇ। ਇੱਧਰ ਆਪਾਂ ਸਾਰੀਆਂ ਚੀਜ਼ਾਂ ਕਰ ਲਈਆਂ ਜੀ ਤਿਆਰ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ।
ਇਧਰ ਆਪਾਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਧੋ ਲਈਆਂ ਨੇ। ਇਹਨੂੰ ਕਰਾਂਗੇ ਜੀ ਹੁਣ ਆਪਾਂ ਇਹਦੇ ਵਿੱਚ ਚੌਪ ਇਸ ਵਾਲੇ ਚਿੱਲੀ ਕਟਰ 'ਚ। ਜੇਕਰ ਤੁਸੀਂ ਕੁੰਡੀ ਸੋਟੇ 'ਚ ਕੁੱਟਣਾ, ਤੁਸੀਂ ਉਹ ਵੀ ਕੁੱਟ ਸਕਦੇ ਹੋ, ਬਸ ਧਿਆਨ ਰੱਖਿਓ ਤੁਸੀਂ ਮਿਕਸੀ ਵਿੱਚ ਨਹੀਂ ਇਹ ਮਸਾਲਾ ਪੀਸਣਾ। ਇੱਧਰ ਆਪਾਂ ਸਾਰਾ ਮਸਾਲਾ ਚੌਪ ਕਰ ਲਿਆ ਏ ਤੇ ਆਪਾਂ ਇੱਧਰ ਭਾਫ ਵੀ ਨਿਕਲ ਚੁੱਕੀ ਹੈ ਤੇ ਕੁੱਕਰ ਦਾ ਢੱਕਣ ਖੋਲ੍ਹ ਲਵਾਂਗੇ। ਦੇਖੋ, ਆਪਣੀ ਦਾਲ ਹਜੇ ਕੁਛ ਇਸ ਤਰੀਕੇ ਦੀ ਆ, ਇਹ ਤੁਸੀਂ ਦੇਖ ਸਕਦੇ ਹੋ, ਅੱਧ ਰਲੀ ਜਿਹੀ ਆ, ਹਜੇ ਚੰਗੀ ਤਰ੍ਹਾਂ ਰਲੀ ਨਹੀਂ ਹੈਗੀ। ਤੇ ਜਿਹੜਾ ਆਪਾਂ ਇਹ ਮਸਾਲਾ ਤਿਆਰ ਕੀਤਾ ਸੀ, ਇਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਦੇਖੋ ਜੀ, ਇਹ ਪੁਰਾਣੇ ਜ਼ਮਾਨੇ ਵਾਲੀ ਦਾਲ ਹੈ, ਇਦਾਂ ਹੀ ਬਣਾਉਂਦੇ ਹੁੰਦੇ ਸੀ ਪਹਿਲਾਂ ਦਾਲ ਤੇ ਤੜਕਾ ਵਗੈਰਾ ਨਹੀਂ ਸੀ ਲਗਾਉਂਦੇ ਹੁੰਦੇ। ਤੇ ਕੱਚੇ ਮਸਾਲੇ ਵਾਲੀ ਦਾਲ ਬਹੁਤ ਹੀ ਵਧੀਆ ਲੱਗਦੀ ਹੈ, ਲਸਣ ਅਦਰਕ ਦੇ ਫਲੇਵਰ ਵਾਲੀ। ਤੇ ਜੇਕਰ ਤੁਸੀਂ ਕੁੰਡੇ 'ਚ ਕੁੱਟ ਕੇ ਜਾਂ ਇਸ ਤਰ੍ਹਾਂ ਤੁਸੀਂ ਚੌਪ ਕਰਕੇ ਪਾਓਗੇ ਤਾਂ ਹੀ ਇਹਦੇ ਵਿੱਚ ਲਸਣ ਦਾ ਜਿਹੜਾ ਫਲੇਵਰ ਆ ਬਹੁਤ ਵਧੀਆ ਆਊਗਾ। ਤੇ ਜੇ ਮਿਕਸੀ ਵਿੱਚ ਕੁੱਟੋਗੇ, ਮਸਾਲੇ ਨੂੰ ਪੀਸੋਗੇ, ਤਾਂ ਜਿਹੜਾ ਫਲੇਵਰ ਆ ਦਾਲ ਵਿੱਚ ਉਹ ਇਹਦਾ ਵਧੀਆ ਨਹੀਂ ਆਉਣਾ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਾਂਗੇ। ਦੇਖੋ ਜੀ, ਕੁਛ ਇਸ ਤਰੀਕੇ ਦੀ ਦਾਲ ਬਣੀ ਹੈ ਆਪਣੀ। ਦਾਲ ਹਜੇ ਰਲੀ ਨਹੀਂ ਹੈਗੀ, ਮਤਲਬ ਪੱਕ ਚੁੱਕੀ ਹੈ ਬਟ ਰਲੀ ਨਹੀਂ ਹੈਗੀ। ਤੇ ਨਾ ਇਹ ਦੇਖੋ ਹਜੇ ਗਾੜ੍ਹੀ ਵੀ ਆ। ਤੇ ਇੱਕ ਪਾਸੇ ਆਪਾਂ ਨਾ ਇੱਧਰ ਪਾਣੀ ਗਰਮ ਹੋਣ ਦੇ ਲਈ ਰੱਖ ਦਿੰਨੇ ਆ ਤੇ ਇਹ ਵਾਲੇ ਗੈਸ ਨੂੰ ਆਪਾਂ ਚਲਾ ਦਿੰਨੇ ਆ ਤੇ ਸਿਮ ਤੇ ਰੱਖਾਂਗੇ ਆਪਾਂ, ਫੁੱਲ ਗੈਸ ਨਹੀਂ ਕਰਾਂਗੇ। ਦੇਖੋ, ਇੱਧਰ ਮੈਂ ਸਿਮ ਤੇ ਰੱਖ ਦਿੱਤਾ ਹੈ ਜੀ ਦਾਲ ਨੂੰ ਤੇ ਆਪਾਂ ਇਹਨੂੰ ਇੱਧਰ ਢੱਕ ਦਿੰਨੇ ਆ। ਤੇ ਇੱਧਰ ਮੈਂ ਪਾਣੀ ਵੀ ਰੱਖ ਦਿੱਤਾ ਹੈ ਗਰਮ ਹੋਣ ਦੇ ਲਈ। ਆਪਾਂ ਪੂਰਾ ਪਾਣੀ ਨੂੰ ਰਿਝਾ ਲੈਣਾ ਹੈ। ਰਿਝਾਉਣ ਤੋਂ ਬਾਅਦ ਆਪਾਂ ਫਿਰ ਦਾਲ ਦੇ ਵਿੱਚ ਪਾਵਾਂਗੇ। ਦੇਖੋ, ਇੱਧਰ ਪਾਣੀ ਚੰਗੀ ਤਰ੍ਹਾਂ ਦੇ ਨਾਲ ਗਰਮ ਹੋ ਗਿਆ ਏ। ਇਹਨੂੰ ਹੁਣ ਆਪਾਂ ਦਾਲ ਵਿੱਚ ਪਾਵਾਂਗੇ। ਦੇਖੋ, ਇੱਥੇ ਨਾ ਆਪਾਂ ਪਾਣੀ ਆਪਣੇ ਹਿਸਾਬ ਦੇ ਨਾਲ ਪਾ ਲੈਣਾ ਏ, ਪਰ ਪਾਣਾ ਆਪਾਂ ਨੇ ਪਾਣੀ ਜਦੋਂ ਵੀ ਦਾਲ ਦੇ ਵਿੱਚ ਆਪਾਂ ਪਾਣੀ ਪਾਣਾ ਏ, ਬਸ ਇੱਥੇ ਧਿਆਨ ਰੱਖਣਾ ਆਪਾਂ ਉਬਾਲ ਕੇ ਹੀ ਪਾਉਣਾ ਏ। ਦੇਖੋ ਜੀ, ਆਪਾਂ ਦਾਲ ਦੇ ਵਿੱਚ ਪਾਣੀ ਪਾ ਲਿਆ ਏ। ਇਹ ਕੁਛ ਇਸ ਤਰੀਕੇ ਦੀ ਆ, ਹਜੇ ਰਲੀ ਨਹੀਂ ਹੈਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਰਲਣ ਦੇਵਾਂਗੇ। ਦੇਖੋ, ਪੱਕ ਤਾਂ ਇਹ ਪਹਿਲਾਂ ਹੀ ਗਈ ਸੀ ਨਾ, ਕਿਉਂਕਿ ਆਪਾਂ ਇਹਨੂੰ ਭਿਉਂ ਕੇ ਰੱਖਿਆ ਹੋਇਆ ਸੀ ਤੇ ਬਹੁਤ ਜਲਦੀ ਫਿਰ ਪੱਕ ਜਾਂਦੀ ਹੈ। ਪਰ ਨਾ ਇਹ ਰਲੀ ਨਹੀਂ ਸੀ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਲਣ ਦੇਵਾਂਗੇ ਤੇ ਮੀਡੀਅਮ ਜਿਹੇ ਸੇਕ ਦੇ ਉੱਤੇ ਹੀ ਆਪਾਂ ਇਹਨੂੰ ਪੱਕਣ ਦੇਣਾ। ਹੁਣ ਆਪਾਂ ਇਹਨੂੰ ਕੋਈ ਵਿਸਲ ਨਹੀਂ ਲਗਵਾਉਣੀ ਹੈਗੀ। ਦੇਖੋ, ਪੁਰਾਣੇ ਜ਼ਮਾਨੇ ਦੇ ਵਿੱਚ ਨਾ ਤੌੜੀਆਂ 'ਚ ਦਾਲ ਬਣਾਉਂਦੇ ਸੀ ਤੇ ਰਿੱਝਦੀ ਦਾਲ ਵਿੱਚ ਇਸ ਤਰ੍ਹਾਂ ਹੀ ਕੱਚਾ ਮਸਾਲਾ ਪਾਇਆ ਜਾਂਦਾ ਸੀ ਤੇ ਦੇਸੀ ਘਿਓ ਪਾਇਆ ਜਾਂਦਾ ਸੀ। ਬਹੁਤ ਹੀ ਜ਼ਿਆਦਾ ਹੈਲਦੀ ਦਾਲ ਬਣ ਕੇ ਤਿਆਰ ਹੁੰਦੀ ਸੀ। ਇਹ ਜਿਹੜੀ ਦਾਲ ਦੀ ਰੈਸਪੀ ਹੈ, ਇਹ ਮੇਰੇ ਦਾਦੀ ਜੀ ਦੀ ਆ ਤੇ ਹੁਣ ਮੇਰੀ ਮੰਮੀ ਵੀ ਇਸ ਤਰ੍ਹਾਂ ਹੀ ਬਣਾਉਂਦੇ ਆ ਤੇ ਆਪਾਂ ਵੀ ਇਸ ਤਰ੍ਹਾਂ ਹੀ ਬਣਾਉਂਦੇ ਆ ਜੀ। ਤੇ ਮੈਂ ਸੋਚਿਆ ਚਲੋ ਵੀਡੀਓ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਦੇ, ਇਸ ਕਰਕੇ ਆਪਾਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਹੈ। ਤੇ ਇਹ ਰਿੱਝਦੀ ਦਾਲ ਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ ਦੀ ਅੱਧੀ ਕੜਛੀ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਘੱਟ ਸੇਕ ਦੇ ਉੱਤੇ ਰਿੱਝੀ ਜਾਣ ਦੇਵਾਂਗੇ। ਜਿੰਨਾ ਟਾਈਮ ਇਹਨੂੰ ਲੱਗੂਗਾ ਉਹ ਮੈਂ ਤੁਹਾਨੂੰ ਦੱਸਾਂਗੀ ਅੱਗੇ ਕਿੰਨੇ ਟਾਈਮ ਦੇ ਵਿੱਚ ਇਹ ਬਣੀ ਆ। ਤੇ ਸੇਕ ਆਪਾਂ ਇੱਥੇ ਘੱਟ ਕਰ ਲਵਾਂਗੇ ਬਸ। ਇਹਨੂੰ ਰਿੱਝੇ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ।
ਇੱਧਰ ਦਾਲ ਆਪਣੀ ਬਣ ਕੇ ਹੋ ਚੁੱਕੀ ਹੈ ਜੀ ਤਿਆਰ। ਦਾਲ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਦਾਲ ਨੂੰ ਰਿੱਝਦੇ ਹੋਏ ਪੌਣੇ ਘੰਟੇ ਤੋਂ 5-4 ਮਿੰਟ ਉੱਪਰ ਹੀ ਹੋ ਗਏ ਸੀ। ਤੇ ਹੁਣ ਇੱਥੇ ਆਪਾਂ ਗੈਸ ਬੰਦ ਕਰ ਦੇਵਾਂਗੇ ਤੇ ਨਾਲੇ ਪਾ ਦੇਵਾਂਗੇ ਆਪਾਂ ਧਨੀਆ ਬਰੀਕ ਕੱਟ ਕੇ। ਤੇ ਇਹ ਦਾਲ ਜਿਹੜੀ ਹੈ ਤੁਸੀਂ ਚਾਵਲਾਂ ਦੇ ਨਾਲ, ਰੋਟੀ ਦੇ ਨਾਲ ਤੇ ਮੱਕੀ ਦੀ ਰੋਟੀ, ਕਣਕ ਦੀ ਰੋਟੀ, ਜਿਹਦੇ ਨਾਲ ਤੁਹਾਡਾ ਦਿਲ ਕਰੇ ਤੁਸੀਂ ਖਾ ਸਕਦੇ ਹੋ। ਪਰ ਇੰਨੀ ਸਰਦੀ ਦੇ ਵਿੱਚ ਜੇਕਰ ਤੁਸੀਂ ਇਸ ਦਾਲ ਨੂੰ ਬਾਜਰੇ ਦੀ ਰੋਟੀ ਦੇ ਨਾਲ ਖਾਓਗੇ ਤਾਂ ਹੋਰ ਵੀ ਵਧੀਆ ਗੱਲ ਹੋਵੇਗੀ। ਤੁਸੀਂ ਮੇਰੇ ਕਹੇ ਤੋਂ ਇੱਕ ਵਾਰੀ ਇਸ ਦਾਲ ਨੂੰ ਬਾਜਰੇ ਦੀ ਰੋਟੀ ਦੇ ਨਾਲ ਜ਼ਰੂਰ ਖਾ ਕੇ ਦੇਖਣਾ। ਮੈਂ ਤੁਹਾਨੂੰ ਦਿਖਾਉਣੀ ਹਾਂ ਜੀ ਇੱਥੇ। ਆ ਤੁਸੀਂ ਦੇਖ ਸਕਦੇ ਹੋ, ਦਾਲ ਚੰਗੀ ਤਰ੍ਹਾਂ ਦੇ ਨਾਲ ਰਲ ਚੁੱਕੀ ਹੈ। ਇਹ ਆਪਣੀ ਜਿਹੜੀ ਹੈ ਸਰਦੀ ਸਪੈਸ਼ਲ ਗਰਮ ਤਾਸੀਰ ਵਾਲੀ ਦਾਲ ਹੈ ਜੀ। ਇਹ ਆਪਾਂ ਨੂੰ ਖਾਣੀ ਚਾਹੀਦੀ ਹੈ ਸਰਦੀਆਂ ਦੇ ਵਿੱਚ, ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ। ਤੁਸੀਂ ਇਸ ਦਾਲ ਨੂੰ ਚਾਹੋ ਹੁਣ ਤੜਕਾ ਵੀ ਲਗਾ ਸਕਦੇ ਹੋ, ਪਰ ਆਪਾਂ ਪਹਿਲੇ ਡੰਗ ਇਹਨੂੰ ਇਦਾਂ ਹੀ ਬਾਜਰੇ ਦੀ ਰੋਟੀ ਦੇ ਨਾਲ ਖਾਵਾਂਗੇ। ਤੇ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।